ਨਹੀਂ ਰਹੀ ਅਦਾਕਾਰਾ ਪੂਨਮ ਪਾਂਡੇ, ਬੱਤੀ ਸਾਲ ਦੀ ਉਮਰ 'ਚ ਦੁਨੀਆ ਨੂੰ ਕਹਿ ਗਈ ਅਲਵਿਦਾ। ਸਰਵਾਈਕਲ ਕੈਂਸਰ ਦੀ ਇਸ ਖਤਰਨਾਕ ਬਿਮਾਰੀ ਦੇ ਨਾਲ ਜੂਝ ਰਹੀ ਸੀ ਐਕਟਰਸ। ਬੇਹੱਦ ਹੀ ਮੰਦਭਾਗੀ ਖਬਰ ਬਾਲੀਵੁੱਡ ਇੰਡਸਟਰੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਦਾਕਾਰਾ ਪੂਨਮ ਪਾਂਡੇ ਹੁਣ ਇਸ ਦੁਨੀਆ ਨੂੰ ਹਮੇਸ਼ਾ ਦੇ ਲਈ ਅਲਵਿਦਾ ਆਖ ਗਏ ਨੇ। ਬੱਤੀ ਸਾਲਾਂ ਦੀ ਉਮਰ ਦੇ ਵਿੱਚ ਐਕਟਰਸ ਦਾ ਦੇਹਾਂਤ ਹੋ ਗਿਆ। ਇੱਕ ਖਤਰਨਾਕ ਬਿਮਾਰੀ ਸਰਵਾਈਕਲ ਕੈਂਸਰ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਪੀੜਿਤ ਸੀਗੇ, ਤਾਂ ਇਲਾਜ ਵੀ ਚੱਲ ਰਿਹਾ ਸੀਗਾ, ਪਰ ਨਹੀਂ ਠੀਕ ਹੋ ਪਾਇਆ, ਰਿਕਵਰੀ ਨਹੀਂ ਹੋ ਪਾਈ, ਜਿਸ ਕਾਰਨ ਉਹਨਾਂ ਨੇ ਆਖਰੀ ਸਾਹ ਲਏ ਨੇ। ਅੱਜ ਤੱਕ ਖਬਰ ਸਾਹਮਣੇ ਆਈ ਹੈ, ਸੋਸ਼ਲ ਮੀਡੀਆ ਅਕਾਊਂਟ ਤੇ ਉਹਨਾਂ ਦੇ ਉਹਨਾਂ ਦੀ ਟੀਮ ਦੇ ਵੱਲੋਂ ਉਹਨਾਂ ਦੇ ਦੇਹਾਂਤ ਦੀ ਪੁਸ਼ਟੀ ਕੀਤੀ ਗਈ ਹੈ, ਜੋ ਕਿ ਉਹਨਾਂ ਦੇ ਚਾਹਣ ਵਾਲਿਆਂ ਦੇ ਲਈ, ਬਾਲੀਵੁੱਡ ਇੰਡਸਟਰੀ ਦੇ ਲਈ, ਜਿੰਨੀ ਵੀ ਐਂਟਰਟੇਨਮੈਂਟ ਇੰਡਸਟਰੀ ਹੈਗੀ ਹੈ, ਤਾਂ ਉਹਨਾਂ ਦੇ ਲਈ ਬਹੁਤ ਹੀ ਦੁੱਖ ਭਰੀ ਖਬਰ ਹੈਗੀ ਹੈ ਕਿ ਪੂਨਮ ਪਾਂਡੇ ਦਾ ਬੱਤੀ ਸਾਲ ਦੀ ਉਮਰ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਣਾ ਬਹੁਤ ਹੀ ਵੱਡਾ ਦੁੱਖ ਹੈ। ਇੰਡਸਟਰੀ ਸ਼ੌਕ ਹੋ ਗਈ ਹੈ ਤੇ ਫੈਨਸ ਵੀ ਹੈਰਾਨ ਹੋ ਗਏ ਨੇ ਕਿ ਇਹ ਕੀ ਭਾਣਾ ਵਾਪਰ ਗਿਆ। ਸ਼ੁੱਕਰਵਾਰ ਸਵੇਰੇ ਐਕਟਰਸ ਦੇ ਅਫੀਸ਼ੀਅਲ ਇੰਸਟਾਗ੍ਰਾਮ ਪੇਜ ਦੇ ਉੱਪਰ ਪੋਸਟ ਦੇ ਜ਼ਰੀਏ ਉਹਨਾਂ ਦੇ ਦੇਹਾਂਤ ਦੀ ਜਾਣਕਾਰੀ ਸਾਂਝੀ ਕੀਤੀ ਗਈ। ਦੱਸਿਆ ਗਿਆ ਕਿ ਵੀਰਵਾਰ ਨੂੰ ਸ਼ਾਮ ਨੂੰ ਪੂਨਮ ਪਾਂਡੇ ਨੇ ਆਪਣੇ ਆਖਰੀ ਸਾਹ ਲਏ। ਪੂਨਮ ਪਾਂਡੇ ਦੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੀ ਕੀਤੀ ਗਈ ਇਸ ਸਟੇਟਮੈਂਟ ਤੋਂ ਬਾਅਦ ਸਨਸਨੀ ਫੈਲ ਗਈ। ਕਿਸੇ ਨੂੰ ਯਕੀਨ ਨਹੀਂ ਹੋਇਆ ਕਿ ਐਕਟਰਸ ਦਾ ਅਚਾਨਕ ਦੇਹਾਂਤ ਹੋ ਗਿਆ। ਇਸ ਦੀ ਵਜ੍ਹਾ ਪੂਨਮ ਦਾ ਸੋਸ਼ਲ ਮੀਡੀਆ ਦੇ ਉੱਪਰ ਰਹਿਣਾ ਸੀਗਾ, ਕਿਉਂਕਿ ਲਗਾਤਾਰ ਐਕਟਿਵ ਰਹਿੰਦੇ ਸੀਗੇ। ਮੌਤ ਤੋਂ ਕੁਝ ਵਕਤ ਪਹਿਲਾਂ ਹੀ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਸਟੋਰੀ ਪਾਈ ਸੀ, ਉਹਨਾਂ ਨੂੰ ਦੇਖਿਆ ਗਿਆ ਸੀਗਾ। ਕਾਫੀ ਥਾਵਾਂ ਤੇ ਵੀਡੀਓਜ਼ ਵੀ ਉਹਨਾਂ ਦੇ ਸਾਹਮਣੇ ਆਏ ਸੀਗੇ। ਤਾਂ ਦੱਸ ਦਈਏ ਕਿ ਸ਼ੁੱਕਰਵਾਰ ਨੂੰ ਪੂਨਮ ਪਾਂਡੇ ਦੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਜਾਰੀ ਕੀਤੇ ਗਏ ਸਟੇਟਮੈਂਟ 'ਚ ਕਿਹਾ ਗਿਆ ਹੈ ਕਿ ਇਹ ਸਵੇਰ ਸਾਡੇ ਲਈ ਬਹੁਤ ਮੁਸ਼ਕਿਲ ਹੈ। ਤੁਹਾਨੂੰ ਇਹ ਦੱਸਦੇ ਹੋਏ ਬਹੁਤ ਦੁੱਖ ਹੋ ਰਿਹਾ ਹੈ ਕਿ ਅਸੀਂ ਸਰਵਾਈਕਲ ਕੈਂਸਰ ਦੇ ਕਾਰਨ ਆਪਣੀ ਪਿਆਰੀ ਪੂਨਮ ਨੂੰ ਖੋ ਦਿੱਤਾ ਹੈ। ਉਹ ਜਿਸ ਨੂੰ ਵੀ ਮਿਲੀ, ਪਿਆਰ ਅਤੇ ਸਨੇਹ ਦੇ ਨਾਲ ਮਿਲੀ। ਦੁੱਖ ਦੀ ਇਸ ਘੜੀ ਦੇ ਵਿੱਚ ਅਸੀਂ ਪ੍ਰਾਈਵੇਸੀ ਦਾ ਅਨੁਰੋਧ ਕਰਾਂਗੇ। ਅਸੀਂ ਉਹਨਾਂ ਦੁਆਰਾ ਸਾਂਝੀ ਕੀਤੀ ਗਈ ਹਰ ਗੱਲਬਾਤ ਉਹਨਾਂ ਨੂੰ ਯਾਦ ਕਰਾਂਗੇ ਪਿਆਰ ਦੇ ਨਾਲ। ਤਾਂ ਪੂਨਮ ਪਾਂਡੇ ਦੇ ਮੈਨੇਜਰ ਦੇ ਵੱਲੋਂ ਉਹਨਾਂ ਦੇ ਦੇਹਾਂਤ ਦੀ ਪੁਸ਼ਟੀ ਕੀਤੀ ਗਈ ਹੈ। ਸੋਸ਼ਲ ਮੀਡੀਆ ਤੇ ਇਹ ਸਾਂਝੀ ਕੀਤੀ ਗਈ ਜਾਣਕਾਰੀ ਹੈਗੀ ਹੈ। ਤਿੰਨ ਦਿਨ ਪਹਿਲਾਂ ਹੀ ਪੂਨਮ ਪਾਂਡੇ ਨੂੰ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਵੀਡੀਓ ਸ਼ੇਅਰ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੂੰ ਦੇਖਿਆ ਗਿਆ ਸੀ ਗੋਆ ਦੀ ਕਰੂਜ਼ ਪਾਰਟੀ ਦੇ ਵਿੱਚ ਉਹ ਨਜ਼ਰ ਆਏ ਸੀਗੇ। ਬਲੈਕ ਤੇ ਵਾਈਟ ਆਊਟਫਿਟ ਦੇ ਵਿੱਚ ਬਹੁਤ ਹੀ ਠੀਕ ਨਜ਼ਰ ਆ ਰਹੇ ਸੀ। ਨਹੀਂ ਲੱਗ ਰਿਹਾ ਸੀ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਇਹਨਾਂ ਨੂੰ ਪ੍ਰੋਬਲਮ ਹੋਊਗੀ। ਫਾਈਨ ਦਿਖ ਰਹੇ ਸੀ, ਫਿੱਟ ਲੱਗ ਰਹੇ ਸੀਗੇ। ਤਾਂ ਅਜਿਹੇ ਦੇ ਵਿੱਚ ਅਚਾਨਕ ਮੌਤ ਦੀ ਖਬਰ ਆਉਣਾ ਸਭ ਨੂੰ ਹੈਰਾਨ ਕਰ ਦਿੰਦੀ ਹੈ।
ਪੂਨਮ ਪਾਂਡੇ ਵਿਵਾਦਾਂ ਦੇ ਵਿੱਚ ਚੱਲਦੇ ਕਾਫੀ ਸੁਰਖੀਆਂ ਦੇ ਵਿੱਚ ਵੀ ਰਹੀ ਸੀ। ਯਾਦ ਹੋਏਗਾ ਕਿ ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਕ੍ਰਿਕਟ ਵਿਸ਼ਵ ਕੱਪ ਫਾਈਨਲ ਦੇ ਵਿੱਚ ਪਹਿਲਾਂ ਪੂਨਮ ਨੇ ਇੱਕ ਵੀਡੀਓ ਦੇ ਵਿੱਚ ਜਿਹੜੀ ਖੂਬ ਚਰਚਾ ਬਟੋਰੀ ਸੀਗੀ, ਜਿਹਦੇ ਵਿੱਚ ਐਕਟਰਸ ਇਹ ਕਹਿੰਦੀ ਹੋਈ ਨਜ਼ਰ ਆਈ ਸੀਗੇ ਕਿ ਜੇਕਰ ਭਾਰਤ ਮੈਚ ਜਿੱਤੇਗਾ ਤਾਂ ਉਹ ਆਪਣੇ ਕੱਪੜੇ ਉਤਾਰ ਦੇਵੇਗੀ। ਤਾਂ ਇਸ ਦੇ ਚਲਦਿਆਂ ਖੂਬ ਲਾਈਮਲਾਈਟ ਦੇ ਵਿੱਚ ਉਹ ਰਹੀ, ਤਾਂ ਕਈ ਮਿਊਜ਼ਿਕ ਵੀਡੀਓਜ਼ ਦੇ ਵਿੱਚ ਵੀ ਨਜ਼ਰ ਆ ਚੁੱਕੀ। ਆਖਰੀ ਵਾਰ ਉਹਨਾਂ ਨੇ ਕੰਗਣਾ ਰਣੌਤ ਦੀ reality show lock up season one ਦੇ ਵਿੱਚ ਉਹਨਾਂ ਨੂੰ ਦੇਖਿਆ ਗਿਆ ਸੀਗਾ। ਤਾਂ ਬਹੁਤ ਹੀ ਦੁੱਖ ਹੈਗਾ ਇੰਡਸਟਰੀ ਨੂੰ ਇਸ ਵੇਲੇ, ਕਿਉਂਕਿ ਐਡਾ ਵੱਡਾ ਨਾਮ, ਮਿਹਨਤ ਕੀਤੀ, ਇੱਥੋਂ ਤੱਕ ਪਹੁੰਚੇ, ਹਜੇ ਉਮਰ ਵੀ ਕੋਈ ਬਹੁਤੀ ਜ਼ਿਆਦਾ ਨਹੀਂ ਸੀਗੀ, ਇਸ ਤਰ੍ਹਾਂ ਦੁਨੀਆ ਤੋਂ ਚਲੇ ਜਾਣਾ ਬਹੁਤ ਹੀ ਵੱਡਾ ਘਾਟਾ।